ਡਾਕਟਰ ਦਵਾ ਲਗਾ ਰਹੇ ਹੋ।
ਅ, ਹਰ ਐਤਵਾਰ ਦੀ ਵਾਂਗ ਜੀ ਅੱਜ ਵੀ ਸਾਡੇ MLA ਸਾਡੇ ਵਿੱਚ ਜਿਹੜਾ ਵੱਖ-ਵੱਖ ਪਿੰਡਾਂ 'ਚ ਵੀ ਚੱਲਦਾ ਤੇ ਨੰਗਲ ਦੇ ਜਿਹੜੀ ਇਹ ਸੇਵਾ ਸਦਨ ਸਾਡੀ ਰਿਹਾਇਸ਼ ਹੈ, ਇੱਥੇ ਅ, ਪੂਰੇ ਹਲਕੇ ਤੋਂ ਤੇ ਬਲਕਿ ਆਸ-ਪਾਸ ਦੇ ਵਿਧਾਨ ਸਭਾ ਦੇ ਲੋਕ ਵੀ ਇੱਥੇ ਆਉਂਦੇ ਆਪਣੇ ਮਸਲੇ ਲੈ ਕੇ ਤੇ ਕੋਸ਼ਿਸ਼ ਕਰੀਦੀ ਉਹਨਾਂ ਮਸਲਿਆਂ ਨੂੰ ਮੌਕੇ ਦੇ ਉੱਤੇ ਹੱਲ ਕਰ ਦਿੱਤਾ ਜਾਵੇ। ਬਹੁਤ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚਾਇਤਾਂ ਆਉਂਦੀਆਂ, ਅ, ਜੋ ਵਿਕਾਸ ਕਾਰਜ ਬੜੀ ਵੱਡੀ ਤੇਜ਼ੀ ਦੇ ਨਾਲ ਪੂਰੇ ਹਲਕੇ 'ਚ ਚੱਲ ਰਿਹਾ ਉਸ ਦੇ ਉੱਤੇ। ਨਾਲ ਹੀ ਮੈਂ ਅ, ਸਭ ਤੋਂ ਪਹਿਲਾਂ ਸਾਰੇ ਇਲਾਕਾ ਵਾਸੀਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਤੇ ਖਾਸ ਕਰਕੇ ਧੰਨਵਾਦ ਹੈ ਸਾਡੀ ਸਾਰੀ ਟੀਮ ਦਾ, ਡਾਕਟਰ ਸੰਜੀਵ ਗੌਤਮ ਜੀ ਦਾ, ਨਿਸ਼ਾਨ ਜੀ ਦਾ, ਦੀਪੂ ਦਾ, ਕਰਨ ਸੈਣੀ ਦਾ, ਸਾਡੇ ਸਾਰੇ ਜਿੰਨੀ ਟੀਮ ਜਿਹਨੇ ਇੱਕ ਵੱਡਾ ਮੋਰਚਾ ਜਿਹੜਾ ਹੈ, ਅਸੀਂ ਜਿਹੜੀ ਜਿੱਤ ਹੈ, ਅ, ਲਗਭਗ ਹੁਣ ਅੱਜ ਅਠਾਰਾਂ ਤਰੀਕ ਹੋ ਗਈ ਹੈ, ਤਿੰਨ ਦਿਨ ਰਹਿ ਗਏ ਆ। ਅ, ਜਿਹੜਾ ਪਾਣੀਆਂ ਨੂੰ ਬਚਾਉਣ ਦੀ ਜਿਹੜੀ ਲੜਾਈ ਅਸੀਂ ਆਪਣੇ ਇਲਾਕੇ 'ਚ ਲੜ ਰਹੇ ਸੀ, ਪੂਰੇ punjab ਦੀ ਲੜ ਰਹੇ ਸੀ, ਉਹਦੇ ਵਿੱਚ ਜਿਹੜਾ ਵੱਡਾ ਜਿਹੜਾ ਹੈ ਭੂਮਿਕਾ ਨਿਭਾਈ ਹੈ ਤੇ ਲਗਾਤਾਰ ਉਹ ਜਿਹੜਾ ਧਰਨਾ ਹੈ ਉਹ ਨਿਰੰਤਰ ਜਾਰੀ ਹੈ ਇੱਥੇ ਵੀ ਤੇ ਲੋਹੰਡ ਖੱਡ ਦੇ ਉੱਤੇ ਵੀ। ਉੱਥੇ ਦੀ ਟੀਮ ਦੀ ਵੀ ਬਹੁਤ ਮਿਹਨਤ ਹੈ, ਇੱਕ ਵੱਡੀ ਜਿੱਤ ਹੈ। ਆਸ-ਪਾਸ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕ ਹੈ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰ ਰਿਹਾ ਕਿ ਆਪਾਂ ਇਹ ਜਿਹੜਾ ਪਾਣੀ ਦਾ ਮਸਲੇ ਦੇ ਉੱਤੇ ਆਪਾਂ ਬਹੁਤ ਇਸ ਵਾਰੀ ਠੀਕਰੀ ਪਹਿਰਾ ਦੇ ਕੇ ਆਪਣੇ ਹੱਕ ਬਚਾਏ। ਹੁਣ ਸਾਡੇ ਇਲਾਕੇ ਨੂੰ, ਸਾਡੇ ਪਿੰਡਾਂ ਨੂੰ ਪਾਣੀ ਮਿਲ ਸਕਦਾ ਹੈ। ਨਾਲ ਹੀ ਜਿਹੜੇ ਸਾਡੇ punjab ਸਰਕਾਰ ਦੇ ਵੱਲੋਂ ਇੱਕ ਤਹੱਈਆ ਕੀਤਾ ਗਿਆ ਕਿ punjab ਦੇ ਵਿੱਚੋਂ ਜਿਹੜਾ ਚਿੱਟਾ ਹੈ ਤੇ ਨਸ਼ਾ ਹੈ ਉਹ ਜੜ੍ਹੋਂ ਖਤਮ ਕਰਨਾ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਤਿੰਨ ਮਹੀਨੇ 'ਚ ਗਿਆਰਾਂ ਹਜ਼ਾਰ ਤੋਂ ਵੱਧ ਬੰਦੇ ਪੂਰੇ punjab 'ਚ ਜਿਹੜੇ ਤਸਕਰ ਹੈ ਛੋਟੇ ਵੱਡੇ ਉਹ ਅਰੈਸਟ ਕੀਤੇ ਗਏ ਨੇ। ਸਾਡੇ ਹਲਕੇ 'ਚ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਦੋ ਚਾਰ ਦਿਨ ਪਹਿਲਾਂ ਇੱਥੇ ਸੱਠ ਗ੍ਰਾਮ ਦੀ ਇੱਕ ਰਿਕਵਰੀ ਹੈਰੋਇਨ ਦੀ, ਤੁਸੀਂ ਜਾਣਦੇ ਹੋ, ਨੰਗਲ ਪੁਲਿਸ ਸਟੇਸ਼ਨ ਵੱਲੋਂ, ਅ, ਨੰਗਲ ਦੀ ਅ, ਪੁਲਿਸ ਟੀਮ ਵੱਲੋਂ ਕੀਤੀ ਗਈ ਹੈ। ਅ, ਮਕਸਦ ਇਹ ਹੈ ਕਿ ਅਸੀਂ ਆਪਣੇ ਏਰੀਏ 'ਚੋਂ ਜਿਹੜਾ ਇਹ ਚਿੱਟਾ ਹੈ, ਨਸ਼ਾ ਹੈ, ਬਿਲਕੁਲ ਸਾਫ਼ ਕਰਨਾ ਤੇ ਹੁਣ ਪਰਸੋਂ ਤੋਂ, ਬੀਤੇ ਰੋਜ਼ ਬੀ- ਬੀਤੇ ਪਰਸੋਂ ਤੋਂ ਪਿੰਡ ਪਿੰਡ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਯਾਤਰਾ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਤੱਕ ਪੰਜ ਪਿੰਡਾਂ 'ਚ ਜਿਹੜਾ ਇਹ ਪ੍ਰੋਗਰਾਮ ਹੋ ਚੁੱਕਿਆ, ਜਿਹਦੇ ਵਿੱਚ ਦੜੋਲੀ ਹੇਠਲਾ, ਆਪਣਾ ਗੰਭੀਰਪੁਰ, ਜਿੰਦਵੜੀ, ਭਨਾਮ ਤੇ ਭਲਾਨ। ਤੇ ਅਗਲੇ ਮੰਗਲਵਾਰ ਤੋਂ ਇਹ ਸਿਲਸਿਲਾ ਫਿਰ ਸਾਰੇ ਪਿੰਡਾਂ 'ਚ ਜਾਊਗਾ, ਫਿਰ ਨੰਗਲ ਦੇ ਵਾਰਡਾਂ 'ਚ ਜਾਊਗਾ। ਹਰ ਇੱਕ ਘਰ ਘਰ ਤੱਕ ਅਸੀਂ ਜਿਹੜੀ ਇਹ ਮੁਹਿੰਮ ਨੂੰ ਲੈ ਕੇ ਜਾਣਾ ਹੈ ਤੇ ਅਸੀਂ ਸਾਰੀ ਸਿਵਲ ਸੁਸਾਇਟੀ ਦਾ, ਸਾਰੇ ਪਿੰਡ ਵਾਸੀਆਂ ਦਾ ਅ, ਨੂੰ ਅਪੀਲ ਕਰਦੇ ਹਾਂ ਕਿ ਆਪਣੀ ਵੀ ਜ਼ਿੰਮੇਵਾਰੀ ਨਿਭਾਓ। ਆਪਣੇ ਪਿੰਡ 'ਚ ਨਸ਼ਾ ਤਸਕਰਾਂ ਨੂੰ ਤੁਹਾਨੂੰ ਜਦੋਂ ਵੀ ਪਤਾ ਲੱਗਦਾ ਉਹਨਾਂ ਦੀ ਜਾਣਕਾਰੀ ਦਿਓ ਤੇ ਪਲੱਸ ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਫਸੇ ਹੋਏ ਆ ਉਹਨਾਂ ਦਾ ਇਲਾਜ ਕਰੋ।